ਤਿੰਨ ਐਤਵਾਰ ਰੋਟੀ ਦਾ ਕਰੋ ਇਹ ਉਪਾਅ, ਹਰ ਮਨੋਕਾਮਨਾ ਪੂਰੀ ਹੋ ਜਾਏਗੀ। ਅਜਮਾ ਕੇ ਜ਼ਰੂਰ ਦੇਖਿਓ। ਆਪਣੀ ਜ਼ਿੰਦਗੀ ਵਿੱਚ ਹਰ ਕੋਈ ਕਿਸੇ ਨਾ ਕਿਸੇ ਦੁੱਖ ਤਕਲੀਫ ਨਾਲ ਜੂਝ ਰਿਹਾ ਹੁੰਦਾ ਹੈ। ਕਿਸੇ ਦੇ ਬੱਚੇ ਗਲਤ ਰਾਹ 'ਤੇ ਚੱਲ ਰਹੇ ਹੁੰਦੇ ਹਨ ਅਤੇ ਕਈ ਗਰੀਬੀ ਦੇ ਹੱਥੋਂ ਬਹੁਤ ਤੰਗ ਹੁੰਦੇ ਹਨ। ਬੱਚੇ ਮਾਪਿਆਂ ਦਾ ਕਹਿਣਾ ਨਹੀਂ ਮੰਨਦੇ ਜਾਂ ਕੰਮਕਾਰ ਨਹੀਂ ਕਰਦੇ। ਮੁੱਕਦੀ ਗੱਲ ਇਹ ਕਿ ਹਰ ਕੋਈ ਕਿਸੇ ਨਾ ਕਿਸੇ ਪਰੇਸ਼ਾਨੀ ਵਿੱਚ ਘਿਰਿਆ ਹੁੰਦਾ ਹੈ। ਹਰ ਕੋਈ ਇਸ ਤਰ੍ਹਾਂ ਦੀਆਂ ਮੁਸ਼ਕਲਾਂ ਵਿੱਚੋਂ ਬਾਹਰ ਨਿਕਲਣ ਲਈ ਹਰ ਸੰਭਵ ਯਤਨ ਕਰਦਾ ਹੈ। ਉਹ ਕਹਿੰਦੇ ਨੇ ਕਿ ਰੁੜਿਆ ਜਾਂਦਾ ਬੁੱਝੇ ਨੂੰ ਹੱਥ ਜ਼ਰੂਰ ਪਾਉਂਦਾ ਹੈ। ਇਹ ਉਪਾਅ ਜਿਹੜਾ ਤੁਹਾਨੂੰ ਦੱਸਣ ਜਾ ਰਹੇ ਹਾਂ, ਇਸ ਦਾ ਫਲ ਤਿੰਨ ਐਤਵਾਰ ਦੇ ਵਿੱਚ ਹੀ ਮਿਲਣਾ ਸ਼ੁਰੂ ਹੋ ਜਾਂਦਾ ਹੈ। ਇਹ ਸਭ ਜਾਣਨ ਤੋਂ ਪਹਿਲਾਂ ਚੈਨਲ ਤੇ ਜੇ ਨਵੇਂ ਆਏ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ ਵੱਧ ਤੋਂ ਵੱਧ। ਹੁਣ ਆਪਾਂ ਇਹ ਸਭ ਪਤਾ ਕਰਦੇ ਜਾਣਦੇ ਹਾਂ। ਇਹ ਉਪਾਅ ਸਿਰਫ ਐਤਵਾਰ ਨੂੰ ਹੀ ਕਰਨਾ ਹੈ ਅਤੇ ਤਿੰਨ ਐਤਵਾਰ ਬਿਨਾਂ ਨਾਗਾ ਪਾਏ ਕਰਨਾ ਹੈ। ਤੁਸੀਂ ਕਰਨਾ ਕੀ ਇਹ ਹੈ ਕਿ ਐਤਵਾਰ ਨੂੰ ਸਵੇਰੇ ਤੁਸੀਂ ਆਟਾ ਗੁੰਨਣਾ ਹੈ ਅਤੇ ਉਸ ਦੇ ਵਿੱਚ ਖੰਡ ਜਾਂ ਸ਼ੱਕਰ ਕੁਝ ਵੀ ਮਿਲਾਉਣਾ ਹੈ ਅਤੇ ਮਿੱਠਾ ਆਟਾ ਗੁੰਨਣਾ ਹੈ, ਉਹ ਵੀ ਸਿਰਫ ਤਿੰਨ ਰੋਟੀਆਂ ਦਾ। ਰੋਟੀ ਤੁਸੀਂ ਕਿਸੇ ਵੀ ਸਾਈਜ਼ ਦੀ ਬਣਾ ਸਕਦੇ ਹੋ। ਫਿਰ ਉਸ ਆਟੇ ਵਿੱਚ ਤਿੰਨ ਰੋਟੀਆਂ ਪਕਾਉਣੀਆਂ ਹੈ ਅਤੇ ਦੇਸੀ ਘਿਓ ਨਾਲ ਚੋਪੜਨੀਆਂ ਹਨ ਅਤੇ ਛੋਟੇ-ਛੋਟੇ ਟੁਕੜਿਆਂ ਵਿੱਚ ਬਰੀਕ ਕਰ ਲੈਣੀਆਂ ਹਨ, ਜਿਵੇਂ ਕਿ ਚੂਰੀ ਤਿਆਰ ਕੀਤੀ ਜਾਂਦੀ ਹੈ। ਉਸ ਚੂਰੀ ਨੂੰ ਆਪਣੇ ਘਰ ਦੀ ਛੱਤ 'ਤੇ ਜਾਂ ਆਲੇ ਦੁਆਲੇ ਜਿੱਥੇ ਵੀ ਕਾਂ ਹੋਣ, ਉਹਨਾਂ ਨੂੰ ਪਾ ਦੇਣੀ ਹੈ। ਇਹ ਉਪਾਅ ਤੁਸੀਂ ਤਿੰਨ ਐਤਵਾਰ ਜ਼ਰੂਰ ਕਰਨਾ ਹੈ। ਤੁਹਾਨੂੰ ਆਪਣੇ ਆਪ ਹੀ ਸਭ ਠੀਕ ਹੋ ਰਿਹਾ ਲੱਗਣ ਲੱਗ ਜਾਵੇਗਾ। ਇਹ ਉਪਾਅ ਪੂਰੀ ਸ਼ਰਧਾ ਨਾਲ ਅਤੇ ਸੱਚੇ ਮਨੋਂ ਕਰਨਾ ਹੈ। ਇਸ ਉਪਾਅ ਦੇ ਕਰਨ ਨਾਲ ਘਰੋਂ ਗਰੀਬੀ, ਦੁੱਖ, ਕਲੇਸ਼ ਖਤਮ ਹੋ ਜਾਂਦੇ ਹਨ ਅਤੇ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ। ਹਰ ਇਨਸਾਨ ਦੇ ਆਪਣੇ ਕਰਮ ਹੁੰਦੇ ਹਨ ਅਤੇ ਕਰਮਾਂ ਦੇ ਹਿਸਾਬ ਨਾਲ ਹੀ ਦੁੱਖ ਸੁੱਖ ਆਉਂਦੇ ਹਨ, ਪਰੰਤੂ ਇਹ ਛੋਟਾ ਜਿਹਾ ਉਪਾਅ ਤੁਸੀਂ ਜ਼ਿੰਦਗੀ ਤੁਹਾਡੀ ਬਦਲ ਦੇਵੇਗਾ, ਤੁਹਾਡੀ ਜ਼ਿੰਦਗੀ ਵਿੱਚ ਮਿਠਾਸ ਭਰ ਜਾਵੇਗੀ। ਇਹ ਉਪਾਅ ਕੋਈ ਜਾਦੂ ਟੂਣੇ ਨਾਲ ਜੁੜਿਆ ਹੋਇਆ ਨਹੀਂ ਹੈ, ਪਰੰਤੂ ਬਹੁਤ ਸ਼ਕਤੀਸ਼ਾਲੀ ਹੈ। ਜਾਣਕਾਰੀ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ। ਇਸ ਤਰ੍ਹਾਂ ਦੀ ਹੋਰ ਜਾਣਕਾਰੀ ਲਈ ਚੈਨਲ ਦੇ ਨਾਲ ਜੁੜੇ ਰਹੋ। ਧੰਨਵਾਦ।